ਤੁਸੀਂ ਸੁਣਿਆ ਹੋਊਗਾ ਵੀ ਕੈਨੇਡਾ ਖੇਤੀ ਦੇ ਵਿੱਚ ਆਪਣੇ ਨਾਲੋਂ ਬਹੁਤ ਜ਼ਿਆਦਾ ਅੱਗੇ ਹੈ। ਪਹਿਲੇ ਨੰਬਰ ਤੇ ਜਾਪਾਨ ਆਈ ਜਾਂਦਾ, ਪਰ ਕੈਨੇਡਾ ਵੀ ਪਿੱਛੇ ਨਹੀਂ। ਕੈਨੇਡਾ ਦੀ ਵੀਡੀਓ ਹੈ, ਟਰੈਕਟਰ ਆਟੋਮੈਟਿਕ ਹੈ, ਬਿਨਾਂ ਰੋਬੋਟ ਤੋਂ, ਬਿਨਾਂ ਡਰਾਈਵਰ ਤੋਂ ਖੇਤੀ ਦੇ ਵਿੱਚ ਸਾਰਾ ਕੰਮ ਕਰਦਾ। ਵੀਡੀਓ ਤੇ ਬਣੇ ਰਹੋ, ਲਾਸਟ ਤੱਕ ਦੇਖਿਓ, ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ। ਅੱਜ ਫਿਰ ਆਪਾਂ ਤੁਹਾਨੂੰ ਦਿਖਾਉਣੇ ਆ।
ਮਿੱਤਰੋ, ਜਿਵੇਂ ਕਹਿ ਦਿੰਦੇ ਨੇ ਵੀ ਆਪਣੇ ਤੋਂ ਹਜ਼ਾਰ ਸਾਲ ਅੱਗੇ ਆ ਬਾਹਰਲੇ ਦੇਸ਼, ਇਹ ਜਿਹੜੀ ਤੁਸੀਂ ਵੀਡੀਓ ਦੇਖੀ ਜਾਂਦੇ ਹੋ ਇਹ ਟਰੈਕਟਰ ਹੈ ਕੈਨੇਡਾ ਦਾ। ਕੈਨੇਡਾ ਦੇ ਟਰੈਕਟਰ 'ਤੇ ਦੇਖੋ, ਪਹਿਲੀ ਗੱਲ ਤਾਂ ਤੁਹਾਨੂੰ ਇਸ 'ਤੇ ਕੋਈ ਇਨਸਾਨ ਡਰਾਈਵਰ ਨਹੀਂ ਮਿਲੂਗਾ ਵੀ ਇਹ ਡਰਾਈਵਰ ਚਲਾਈ ਜਾਂਦਾ। ਦੂਜੀ ਗੱਲ ਬਈ, ਜਿਹੜੀ ਇਹ ਸਫਾਈ ਲਿਆਉਂਦਾ, ਕਿਉਂ ਇੱਕ ਹੈ ਤਾਂ ਇਹ ਰੋਬੋਟ ਤਰ੍ਹਾਂ ਹੀ ਕਹਿ ਸਕਦੇ ਹਾਂ ਆਪਾਂ, ਰੋਬੋਟ 'ਤੇ ਹੱਥ ਪੈਰ ਹੁੰਦੇ ਆ, ਪਰ ਇਹ ਵੀ ਮਸ਼ੀਨਰੀ ਹੈ ਇੱਕ, ਵੈਸੇ ਇਹਨੂੰ ਸਿੱਧੀ ਟਾਰਗੇਟ ਕਰਕੇ ਛੱਡ ਦਿੰਦੇ ਆ ਵੀ ਆਹ ਕੰਮ ਹੈ ਤੇਰੇ ਕੋਲੇ, ਇਸ ਕੰਮ 'ਤੇ ਲੱਗ ਜਾ। ਨਾ ਇਹਨੂੰ ਕੋਈ ਗੋਰਾ ਐਂ ਨਹੀਂ ਵੀ ਕੰਪਿਊਟਰ ਨਾਲ ਇਹਨੂੰ ਵੀ ਉੱਤੋਂ ਕੰਟਰੋਲ ਕਰੀ ਆਉਂਦਾ ਬੈਠਾ, ਉਹ ਵੀ ਚੱਕਰ ਨਹੀਂ। ਹੁਣ ਇਹ ਵੇਖਿਓ ਖੇਤ ਦੇ ਵਿੱਚ ਕੰਮ ਕਰਦਾ, ਤੁਸੀਂ ਆਪ ਹੈਰਾਨ ਹੋ ਜਾਓਗੇ ਦੇਖ ਕੇ ਵੀ ਯਾਰ ਵੀ ਐਡੀ ਵੱਡੀ ਗੱਲ ਹੋ ਜਾਂਦੀ ਹੈ ਨਾ ਵੀ ਗੋਰਿਆਂ ਦਾ ਇੰਨਾ ਵੱਡਾ ਦਿਮਾਗ ਆਪਣੇ ਤੋਂ ਇੰਨੇ ਅੱਗੇ ਫਿਰਦੇ ਆ, ਇੰਨੇ ਐਡਵਾਂਸ ਹੈ। ਆਪਣੇ ਜਿਵੇਂ ਟਰੈਕਟਰ ਨਵੀਆਂ ਤੋਂ ਨਵੀਆਂ ਕੰਪਨੀਆਂ ਦੇ ਨਿਕਲੀ ਜਾਂਦੇ ਆ, ਪਰ ਬਈ ਗੋਰੇ ਜਿਹੜੇ ਕਿ ਇਨਸਾਨ ਦਾ ਜਿਹੜਾ ਕੰਮ ਆ ਉਹ ਮਸ਼ੀਨਰੀ ਤੋਂ ਲੈਣ ਨੂੰ ਫਿਰਦੇ ਆ ਵੀ ਆਪਾਂ ਇਨਸਾਨੀਅਤ ਦਾ ਜਿਹੜਾ ਕੰਮ ਆ ਬਿਲਕੁਲ ਖਤਮ ਕਰ ਦਈਏ। ਤਾਂ ਮਿੱਤਰੋ ਕਰੋ ਚੈੱਕ, ਹੁਣ ਇਹ ਵੇਖੋ ਇਹ ਜਿਹੜੀ ਫਸਲ ਬੀਜੀ ਹੋਈ ਹੈ ਇਹਦੇ ਊੜੇ ਦੇ ਵਿੱਚ ਲੱਗ ਗਿਆ। ਤਾਂ ਜੋ ਵੀ ਇਹਦੇ ਵਿੱਚ ਵੀ ਕੱਖ ਹੈ ਵਗੈਰਾ, ਇਹ ਜਿਵੇਂ ਕਹਿ ਦਿੰਦੇ ਨੇ ਪਹਿਲਾਂ ਵੀ ਬੈਨ ਆ ਉੱਧਰ, ਇਹ ਉਹ ਸਪਰੇਹਾਂ ਵਗੈਰਾ ਕੱਖਾਂ ਨੂੰ ਸਾੜਨ ਵਾਲੀਆਂ ਬਿਲਕੁਲ ਨਹੀਂ ਕਰਦੇ। ਤਾਂ ਇਹ ਕੱਖਾਂ ਕੁੱਖਾਂ ਤੋਂ ਜ਼ਹਿਰੀਲ ਤੋਂ ਮੁਕਤ ਖੇਤੀ ਕਰਦੇ ਆ। ਤਾਂ ਦੇਖੋ ਹੁਣ ਇਹ ਸਫਾਈ ਕਰਦਾ ਜਾਂਦਾ ਘਾਹ ਦੀ, ਤਾਂ ਬੂਝਿਆਂ ਦੇ ਨਾਲੇ ਵਿੱਚ ਵੱਜਦਾ ਜਾਂਦਾ, ਪਰ ਬੂਝੇ ਨਹੀਂ ਪੱਟਦਾ ਬਿਲਕੁਲ ਵੀ। ਤਾਂ ਆਮ ਇਨਸਾਨ ਤੋਂ ਵੀ ਬੂਟੇ ਪੱਟੇ ਜਾਂਦੇ ਆ ਬਈ ਕਈ ਵਾਰ, ਪਰ ਇਹ ਨਹੀਂ ਪੱਟਦਾ।
ਤੇ ਜਿਹੜੀ ਬਈ ਇਹ ਖੇਤੀ ਹੈ, ਇਹ ਹੈ ਅੰਗੂਰਾਂ ਦੀਆਂ ਬੇਲਾਂ। ਅੰਗੂਰਾਂ ਦੀਆਂ ਬੇਲਾਂ ਲਾਈਆਂ ਹੋਈਆਂ, ਉਹਨਾਂ ਦਾ ਫਟਾਰਾ ਵੀ ਵੇਖੋ। ਤੇ ਕੰਮ ਇਹਨਾਂ ਦਾ ਜ਼ਿਆਦਾਤਰ ਹੁੰਦਾ ਔਰਗੈਨਿਕ ਹੀ ਤੇ ਮਸ਼ੀਨੀ ਕੰਮ ਹੈ ਜਿਵੇਂ ਆਪਾਂ ਕਹਿ ਦਿੰਦੇ ਹਾਂ। ਤਾਂ ਮਿੱਤਰੋ ਇਹੀ ਗੱਲਬਾਤ ਸੀ ਤੁਹਾਡੇ ਨਾਲ ਸ਼ੇਅਰ ਕੀਤੀ, ਉਮੀਦ ਕਰਦਾ ਵਧੀਆ ਲੱਗੀ ਹੋਊ। ਵੀਡੀਓ ਸ਼ੇਅਰ ਕਰ ਦਿਓ, ਧੰਨਵਾਦ ਜੀ।